Jan Hetaishi, TRP नहीं, भरोसा आपका।
ਸਰ, 1 ਕਿੱਲੋ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਕੀ ਸੀ ਪੂਰਾ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਵਿੱਚ ਇਸ ਤਰ੍ਹਾਂ ਸੀਗਾ ਜੀ, ਸਾਨੂੰ ਸਾਡੇ ਸੀਨੀਅਰ ਆਫੀਸਰਸ ਦੀਆਂ, ਮਾਨਯੋਗ ਸ਼੍ਰੀ ਡੀਜੀਪੀ ਸਾਹਿਬ ਸਾਡੇ ਜਿਹੜੇ ਹੈਗੇ ਨੇ ਏਐਨਟੀਐਫ ਦੇ, ਤੇ ਉਹ ਸੀਨੀਅਰ ਅਫਸਰ ਸਾਹਿਬਾਨ ਪਲੱਸ ਸਾਡੇ ਜਿਹੜੇ ਏਆਈਜੀ ਸਾਹਿਬ ਹੈਗੇ ਆ, ਇਹਨਾਂ ਦੀ ਰਹਿਨੁਮਾਈ ਦੇ ਵਿੱਚ, ਇਹਨਾਂ ਦੀ ਡਾਇਰੈਕਸ਼ਨ ਦੇ ਆਧਾਰ ਤੇ ਜਿਹੜਾ ਸਾਡਾ ਮੁਹਿੰਮ ਚੱਲ ਰਹੀ ਹੈ, ਇਹਦੇ ਤਹਿਤ ਜਿਹੜੀ ਕਿ ਸਾਡੀ ਪੁਲਿਸ ਪਾਰਟੀ ਇਲਾਕੇ ਵਿੱਚ ਸੀਗੀ ਤੇ ਉੱਥੇ ਏਐਸਆਈ ਪਰਮਜੀਤ ਦੇ ਕੋਲ ਇਨਫੋਰਮੇਸ਼ਨ ਮੁਖਬਰੀ ਮਿਲੀ ਸੀਗੀ ਕਿ ਗੁਰਪ੍ਰੀਤ ਸਿੰਘ ਉਰਫ ਟੀਟੂ ਨਾਮ ਦਾ ਵਿਅਕਤੀ ਜਿਹੜਾ ਹੈਗਾ, ਇਹ ਜਨਤਾ ਨਗਰ ਦਾ ਰਹਿਣ ਵਾਲਾ ਹੈਗਾ ਤੇ ਇਹ ਜਿਹੜਾ ਹੈਗਾ ਆਪਣੇ ਘਰੋਂ ਕਾਫੀ ਮਾਤਰਾ ਵਿੱਚ ਹੈਰੋਇਨ ਲੈ ਕੇ ਤੇ ਅੱਗੇ ਸਪਲਾਈ ਦੇਣ ਵਾਸਤੇ ਜਾ ਰਿਹਾ ਹੈ। ਤੇ ਜਿਸ ਬੇਸ ਤੇ ਫਿਰ ਸਾਡੀ ਪੁਲਿਸ ਪਾਰਟੀ ਨੇ ਉੱਥੇ ਇਮੀਡੀਏਟ ਐਕਸ਼ਨ ਕਰਦੇ ਹੋਏ ਤੇ ਉੱਥੇ ਇਹਦੇ ਘਰੇ ਇਹਨੂੰ ਕਾਬੂ ਕਰ ਲਿਆ ਨਿਕਲਦੇ ਨੂੰ। ਇਹਦੇ ਕੋਲ ਇੱਕ ਬੈਗ ਮੌਜੂਦ ਸੀਗਾ ਤੇ ਜਦੋਂ ਮੈਨੂੰ ਉਹਨਾਂ ਨੇ ਕਾਲ ਕਰਕੇ ਬੁਲਾਇਆ ਤੇ ਮੇਰੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਉਹ ਬੈਗ ਖੋਲ੍ਹ ਕੇ ਦੇਖਿਆ ਤੇ ਵਿੱਚੋਂ ਹੈਰੋਇਨ ਬਰਾਮਦ ਹੋਈ ਤੇ ਜਿਹੜੀ 1 ਕਿੱਲੋ 20 ਗ੍ਰਾਮ ਹੈਰੋਇਨ ਸੀਗੀ।
ਠੀਕ ਹੈ ਸਰ, ਇਹ ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਿਹਾ ਸੀਗਾ ਤੇ ਪਹਿਲਾਂ ਕੋਈ ਮਾਮਲੇ ਦਰਜ ਹੈਗੇ?
ਇਹ ਕਰੀਬ 2 ਸਾਲ ਤੋਂ ਇਹ ਸਮਾਨ ਜਿਹੜਾ ਹੈਗਾ ਵੇਚ ਰਿਹਾ ਹੈਗਾ। ਇਹਦੇ ਪਿੱਛੇ ਇਹ ਹੈ ਕਿ ਇਹਦਾ ਜਿਹੜਾ ਭਰਾ ਹੈਗਾ ਸੰਦੀਪ ਸਿੰਘ, ਉਹ ਸ਼ਾਇਦ ਤੁਹਾਨੂੰ ਪਤਾ ਹੋਵੇ, ਅਕਸ਼ੇ ਛਾਬੜਾ ਜਿਹੜਾ ਉਹਨੂੰ ਐਨਸੀਬੀ ਵੱਲੋਂ ਫੜਿਆ ਗਿਆ ਸੀਗਾ ਤੇ 20 ਕਿੱਲੋ ਹੈਰੋਇਨ ਬਰਾਮਦ ਹੋਈ ਸੀਗੀ। ਉਹਦਾ ਜਿਹੜਾ ਕੋ ਅਕਿਊਜ਼ਡ ਸੰਦੀਪ ਸਿੰਘ ਸੀਗਾ ਤੇ ਉਹ ਉਸ ਦੌਰਾਨ ਜਿਹੜਾ ਹੈਗਾ ਉਹ ਜਦੋਂ ਜੇਲ੍ਹ ਚਲਾ ਗਿਆ ਤੇ ਉਸ ਤੋਂ ਬਾਅਦ ਇਹਨੇ ਜਿਹੜਾ ਹੈਗਾ ਉਹਦਾ ਸਮਾਨ ਸਪਲਾਈ ਕਰਨਾ ਸ਼ੁਰੂ ਕਰਤਾ ਸੀ। ਕਰੀਬ 2 ਸਾਲ ਤੋਂ ਇਹ ਹੈਰੋਇਨ ਦੀ ਸਪਲਾਈ ਕਰ ਰਿਹਾ ਸੀਗਾ ਆਪਣੇ ਗਾਹਕਾਂ ਨੂੰ।
ਠੀਕ ਹੈ ਸਰ, ਇਹ ਲੋਕਲ ਇਸਤੇਮਾਲ ਕਰਦਾ ਸੀਗਾ ਜਾਂ ਕਿਤੇ ਬਾਹਰਲੇ ਏਰੀਆ ਦੇ ਵਿੱਚ ਸਪਲਾਈ ਕਰਦਾ ਸੀ, ਪਰਚੂਨ ਚ ਕਿ ਥੋਕ ਚ?
ਇਹ ਲੋਕਲ ਏਰੀਆ ਦੇ ਵਿੱਚ ਇਹਦੀ ਸਪਲਾਈ ਜ਼ਿਆਦਾ ਸੀਗੀ, ਜਿਹੜੇ ਇਹਦੇ ਜਾਣਕਾਰ ਸੀਗੇ ਬੰਦੇ, ਉਹਨਾਂ ਨੂੰ ਹਾਂ।
ਪਰਚੂਨ ਚ ਵੇਚਦਾ ਸੀ ਯਾਨੀ ਕਿ? ਤੇ ਸਰ, ਇਹ ਲਿਆਉਂਦਾ ਕਿੱਥੋਂ ਸੀ ਇੰਨੀ ਭਾਰੀ ਮਾਤਰਾ ਦੇ ਵਿੱਚ ਇਹ ਕੋਈ?
ਇਹ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਹੈਗਾ, ਇਹ ਸਮਾਨ ਇਹਦੇ ਕੋਲ ਇਹਦੇ ਜਿਹੜਾ ਭਰਾ ਹੈਗਾ ਸੰਦੀਪ ਸਿੰਘ, ਉਹਨੇ ਰੱਖਿਆ ਹੋਇਆ ਸੀਗਾ ਔਰ ਉਹਦਾ ਸਮਾਨ ਜਿਹੜਾ ਹੈਗਾ ਇਹ ਕੱਢ ਰਿਹਾ ਸੀਗਾ।
ਸਪਲਾਈ ਕਰ ਰਿਹਾ ਸੀ, ਕੱਢ ਰਿਹਾ ਸੀਗਾ।
ਕੱਢ ਰਿਹਾ ਸੀਗਾ।
ਠੀਕ ਹੈ ਤੇ ਸਰ
ਕਈ ਵਾਰ ਇਹ ਜ਼ਿਆਦਾ ਮਾਤਰਾ ਦੇ ਵਿੱਚ ਵੀ ਸਮਾਨ ਦੇ ਰਿਹਾ ਸੀ, ਜਿਸ ਤਰ੍ਹਾਂ ਹੁਣ ਇਹਨੇ ਕਰੀਬ 1 ਕਿਲੋ ਸਮਾਨ ਦੀ ਸਪਲਾਈ ਦੇਣ ਵਾਸਤੇ ਜਾਣਾ ਸੀਗਾ।
ਠੀਕ ਹੈ ਸਰ, ਇਹ ਫਿਰ ਇਹਦੀ ਕੋਈ ਲੀਡ ਹੋਰ ਮਿਲੀ ਹੈ ਵੀ ਕਿੰਨਾ ਕੁ ਸਮਾਨ ਹੋਰ ਸੀਗਾ ਬਰਾਮਦ ਹੋ ਸਕਿਆ ਕੋਈ ਕਿ ਕਿੰਨਾ ਜਿਹੜਾ ਰੱਖਿਆ ਹੋਇਆ ਸੀ ਉਹਦਾ ਸਮਾਨ ਵੇਚਦਾ ਸੀਗਾ?
ਅੱਗੇ ਫਰਦਰ ਹੋਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿੱਥੇ ਤੱਕ ਅਸੀਂ ਇਹਦਾ ਸਾਰਾ ਸਰਚ ਪ੍ਰੋਸੈਸ ਕੀਤਾ ਹੈਗਾ, ਸਾਨੂੰ ਜਿਹੜਾ ਸਮਾਨ ਅਸੀਂ ਮਿਲਿਆ ਹੈਗਾ ਸਾਨੂੰ ਇਹਦੇ ਕੋਲੋਂ, ਇਸ ਤੋਂ ਇਲਾਵਾ ਸਮਾਨ ਸਾਨੂੰ ਹਜੇ ਨਹੀਂ ਹੋਰ ਮਿਲ ਪਾਇਆ ਹੈਗਾ।
ਤੇ ਹੁਣ ਸਰ, ਕੀ ਕਾਰਵਾਈ ਹੋ ਰਹੀ ਹੈ?
ਹੁਣ ਇਹਦਾ ਰਿਮਾਂਡ ਅੱਜ ਇਹਦਾ ਖਤਮ ਹੋ ਰਿਹਾ ਰਿਮਾਂਡ ਤੇ ਇਹਨੂੰ ਪੇਸ਼ ਕੀਤਾ ਜਾਏਗਾ ਐਂਡ ਫਰਦਰ ਜੋ ਸਾਡੇ ਕੋਲ ਟੈਕਨੀਕਲ ਇਨਵੈਸਟੀਗੇਸ਼ਨ ਜੋ ਹੈਗੀ ਹੈ, ਅੱਗੇ ਸੀਡੀਆਰਸ ਵਗੈਰਾ ਸਾਨੂੰ ਇਹਦੇ ਕਾਲ ਡਿਟੇਲਸ ਤੋਂ ਅੱਗੇ ਜਿਹੜੇ ਇਹਦੇ ਲਿੰਕਸ ਹੈਗੇ ਨੇ ਜਾਂ ਜਿਹਨੂੰ ਇਹਨੇ ਸਪਲਾਈ ਦੇਣੀ ਸੀਗੀ, ਉਸ ਤੱਕ ਅਸੀਂ ਪਹੁੰਚ ਕਰਾਂਗੇ। ਇਹਦੇ ਨਾਲ ਨਾਲ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਫੋਰਫੀਚਿੰਗ ਦਾ ਜਿਹੜਾ ਹੈਗਾ ਸਾਡਾ ਪ੍ਰਾਈਮ ਵਰਕ ਰਹੇਗਾ ਕਿ ਇਸ ਪੁਆਇੰਟ ਤੇ ਅਸੀਂ ਸਾਰਾ ਕੰਮ ਕਰੀਏ।